ਦੇਖੋ, ਉਸ ਦਿਨ ਦੇ ਅਸੀਂ ਇਸੇ ਘਟਨਾ ਕਰਕੇ ਨਾ ਪੂਰੀ ਤਰ੍ਹਾਂ ਹਲੂਣੇ ਗਏ ਅੰਦਰੋਂ, ਪਰ ਅੱਜ ਇਹ ਸਾਡੇ ਆਲੇ ਦੁਆਲੇ ਪਰਿਵਾਰ ਖੜਾ, ਛੋਟੀ ਜਿਹੀ ਬੱਚੀ ਦੀਆਂ ਅੱਖਾਂ 'ਚ ਦੇਖ ਕੇ, ਮਾਤਾ ਦੀਆਂ, ਪਿਤਾ ਦੀਆਂ, ਇਹਨਾਂ ਦੀਆਂ ਭੂਆ ਆਈਆਂ ਹੋਈਆਂ ਏ। ਇਸ ਵੇਲੇ ਸਾਡੇ ਵੀ ਜਿੱਦਾਂ ਕਹਿੰਦੇ ਨਾ ਲੂੰ ਕੰਡੇ ਖੜੇ ਹੋਏ ਪਏ, ਉਹ ਅਹਿਸਾਸ ਸਾਨੂੰ ਇਸ ਵਕਤ ਹੋ ਰਿਹਾ ਵੀ ਇਸ ਪਰਿਵਾਰ ਨਾਲ ਕਿਹੜੇ ਹਾਲਾਤਾਂ 'ਚੋਂ ਗੁਜ਼ਰਿਆ। ਐਦਾਂ ਦੇ ਬੰਦੇ ਦਾ ਤਾਂ ਐਨਕਾਊਂਟਰ ਕਰ ਦੇਣਾ ਚਾਹੀਦਾ ਤਾਂ ਸਰਕਾਰ ਨੂੰ, ਪੁਲਿਸ ਨੂੰ ਉਸੇ ਵੇਲੇ। ਚਲੋ ਹੁਣ ਕਾਨੂੰਨ ਦੇ ਨਿਯਮਾਂ ਮੁਤਾਬਕ ਚੱਲ ਪਈਏ, ਮਿਸਾਲੀ ਕਾਰਵਾਈ ਹੋਣੀ ਚਾਹੀਦੀ। ਪੂਰਾ ਪੰਜਾਬ, ਹਰ ਇੱਕ ਪੰਜਾਬ ਦੀ ਮਾਂ, ਹਰ ਇੱਕ ਪੰਜਾਬ ਦੀ ਧੀ, ਹਰ ਇੱਕ ਪੰਜਾਬ ਦਾ ਪਿਓ ਪੂਰੀ ਤਰ੍ਹਾਂ ਤ੍ਰਸਤ ਹੋਇਆ ਪਿਆ ਵੀ ਇਹ ਘਟਨਾ ਉਸ ਨਗਰੀ 'ਚ, ਉਸ ਉਸ ਸੂਬੇ 'ਚ ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ, ਜਿਹੜਾ ਹਮੇਸ਼ਾ ਹੀ ਰੱਖਿਆ ਕਰਨ ਦੇ ਲਈ ਜਾਣਿਆ ਗਿਆ ਹੈ, ਬਾਹਰੀ ਹਮਲਿਆਂ ਨੂੰ ਰੋਕਣ ਲਈ ਜਾਣਿਆ ਗਿਆ ਹੈ। ਸੋ ਮੈਂ ਤਾਂ ਭਾਈ ਇਹੀ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਸਰਕਾਰ ਮਿਸਾਲੀ ਕਾਰਵਾਈ ਕਰ ਦੇਵੇ। ਪੂਰਾ ਪੰਜਾਬ ਇਸ ਵਕਤ ਮਤੇ ਪਾ ਰਿਹਾ, ਪੰਚਾਇਤਾਂ ਮਤੇ ਪਾ ਰਹੀਆਂ। ਇਹਦਾ ਮਤਲਬ ਸਮਝ ਲੈਣਾ ਚਾਹੀਦਾ ਕਿ ਜਿਹੜੇ ਪ੍ਰਵਾਸੀ ਹੈ, ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਪਰ ਜੋ ਹਾਲਾਤ ਮਾੜੇ ਅਨਸਰ ਪੰਜਾਬ 'ਚ ਲਿਆ ਕੇ ਬਣਾ ਰਹੇ, ਹੁਣ ਉਹ ਸਮਾਂ ਆ ਗਿਆ ਕਿ ਸੋਧ ਕਰਕੇ ਜਿਹੜੇ ਮਾੜੇ ਲੋਕ ਆ ਪੰਜਾਬ ਤੇ ਬਾਹਰ ਜਾਣੇ ਚਾਹੀਦੇ ਨੇ। ਅਸੀਂ ਨਹੀਂ ਕਹਿੰਦੇ ਕੋਈ ਵੀ ਗਰਮੀ ਕਰੇ ਜਾਂ ਕਿਸੇ ਤਰੀਕੇ ਦੇ ਨਾਲ ਤਲਖੀ ਕਰੇ, ਪਰ ਹੁਣ ਪੰਜਾਬੀਅਤ ਨੂੰ ਬਚਾਉਣ ਲਈ, ਆਪਣੇ ਬੱਚਿਆਂ ਨੂੰ ਬਚਾਉਣ ਲਈ, ਆਪਣੇ ਕਲਚਰ ਨੂੰ ਬਚਾਉਣ ਦੇ ਲਈ, ਅਜਿਹੀਆਂ ਮਾਵਾਂ ਦੇ ਅੱਖਾਂ ਦੇ ਵਿੱਚ ਮੁੜ ਕੇ ਹੰਝੂ ਨਾ ਆਵੇ, ਅਜਿਹਾ ਹੁਸ਼ਿਆਰਪੁਰ ਫਿਰ ਨਾ ਵੜੇ, ਕੁੰਬੜਾ ਫਿਰ ਨਾ ਵੜੇ, ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਪ੍ਰਸ਼ਾਸਨ ਨੂੰ ਤੁਰੰਤ, ਮੁੱਕਿਆ ਕੁਛ ਨਹੀਂ ਹੁੰਦਾ, ਚਲਾਨ ਪੇਸ਼ ਕਰਨਾ ਹੁੰਦਾ ਹੈ, ਇਹਦੀਆਂ ਲੀਗਲ ਪ੍ਰੋਸੀਡਿੰਗ ਹੁੰਦੀਆਂ, ਉਹਨੂੰ ਕੁਝ ਦਿਨਾਂ ਵਿੱਚ ਕੰਪਲੀਟ ਕਰਕੇ ਇਹਨੂੰ ਫਾਂਸੀ ਦੇ ਤਖਤੇ ਤੇ ਲਟਕਾਉਣ। ਤੇ ਅਜਿਹੇ ਮਾਮਲਿਆਂ ਵਿੱਚ ਪੰਜਾਬ ਸਰਕਾਰ ਜਾਂ ਸਾਡੇ ਕਾਨੂੰਨ ਦੇ ਸ਼ੋਧਕਰਤਾ ਸ਼ੋਧ ਕਰਕੇ ਅਜਿਹੇ ਆਦਮੀਆਂ ਨੂੰ ਚੌਂਕ 'ਚ ਗੋਲੀ ਮਾਰਨੇ ਦਾ ਜਾਂ ਫਾਂਸੀ ਲਟਕਾਉਣ ਦਾ ਪ੍ਰਾਵਧਾਨ ਬਣਾਉਣ, ਤਾਂ ਕਿ ਮੁੜ ਕੇ ਇਹ ਦਿਨ ਨਾ ਦੇਖਣੇ ਪਵੇ। ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜੇ ਆ, ਪਰ ਦੁੱਖ ਬਹੁਤ ਅਸਹਾਏ ਹੈ, ਗੱਲਾਂ ਨਾਲ ਕਰਨਾ ਕਹਿਣਾ ਸੌਖਾ ਹੈ। ਜੋ ਇਸ ਪਰਿਵਾਰ ਨਾਲ ਬੀਤੀ ਮਾਲਕ ਕਿਸੇ ਨਾਲ ਨਾ ਕਰੇ। ਔਰ ਇੱਕ ਅਗਲੀ ਕਾਲ ਇਹ ਪਰਿਵਾਰ ਸਲਾਹ ਕਰਕੇ ਪੂਰੇ ਪੰਜਾਬ ਦੀ ਹੁਸ਼ਿਆਰ ਵਿੱਚ ਹੁਸ਼ਿਆਰਪੁਰ ਵਿੱਚ ਆਉਂਦੇ ਦੋ ਦਿਨਾਂ 'ਚ ਦੇ ਰਿਹਾ। ਜਿਹੜੇ ਅਸੀਂ ਜੁਦੇ ਜੁਦੇ ਮਤੇ ਪਾ ਰਹੇ ਨੇ, ਜੁਦੇ ਜੁਦੇ ਅਲੱਗ-ਅਲੱਗ ਚੱਲੇ ਹੋਏ ਨੇ, ਇੱਕ ਲੜੀ ਦੇ ਤਹਿਤ ਪੂਰੇ ਪੰਜਾਬ ਨੂੰ ਸੇਧ ਦੇ ਕੇ ਔਰ ਸਰਕਾਰ ਤੋਂ ਇਹ ਚੀਜ਼ ਪਾਸ ਕਰਵਾ ਕੇ ਦਮ ਲੈਣਾ ਹੈ ਵੀ ਭਾਈ ਹੁਣ ਇਹ ਬਾਹਰੀ ਲੋਕ, ਪ੍ਰਵਾਸੀ ਕਹਿ ਲਈਏ ਜਾਂ ਹੋਰ ਦੇਸ਼ਾਂ ਚੋਂ ਆਏ ਨੇ, ਜਿਨ੍ਹਾਂ ਦੀ ਪਹਿਚਾਣ ਹੀ ਨਹੀਂ ਹੈ, ਉਹ ਖਤਰਾ ਬਣ ਚੁੱਕੇ ਪੰਜਾਬ ਲਈ, ਇਹਨਾਂ ਨੂੰ ਪੰਜਾਬ ਤੋਂ ਬਾਹਰ ਕਰਕੇ ਦਮ ਲੈਣਾ ਲੀਗਲ ਤਰੀਕੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਜੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਉਹਨੂੰ ਛੇਤੀ ਤੋਂ ਛੇਤੀ ਬਸ ਫਾਂਸੀ ਦਿੱਤੀ ਜਾਵੇ ਜੀ। ਜੇ ਫਾਂਸੀ ਤੋਂ ਵੱਧ ਕੇ ਕੋਈ ਸਜ਼ਾ ਹੈਗੀ ਤਾਂ ਉਹ ਵੀ ਦਿੱਤੀ ਜਾਵੇ, ਬਸ ਛੇਤੀ ਦਿੱਤੀ ਜਾਵੇ, ਜਲਦੀ ਤੋਂ ਜਲਦੀ, ਇਹੀ ਮੰਗ ਕਰਦਾ ਜੀ।
ਕੀ ਲੱਗਦਾ ਜਿਹੜੇ ਪ- ਪ੍ਰਵਾਸੀ ਆ ਪੰਜਾਬ ਦੇ ਵਾਸਤੇ ਖਤਰਾ ਹੀ ਹੈ?
ਇਹ ਦੇਖੋ, ਜੇ ਇਦਾਂ ਦੇ ਆ ਤਾਂ ਫਿਰ ਖਤਰਾ ਹੀ ਆ ਜੀ।
ਇਹ ਕੱਲੀ ਤੁਹਾਡੀ ਘਟਨਾ ਨਹੀਂ, ਪੂਰਾ ਪੰਜਾਬ, ਪੂਰਾ।
ਇਹ ਅਸੀਂ ਇਦਾਂ ਹੀ ਜਿਹੜੀ ਆ ਲੜਾਈ ਅਸੀਂ ਜਾਰੀ ਰੱਖਾਂਗੇ ਜੀ, ਜਿੰਨਾ ਚਿਰ ਇਸ ਦਰਿੰਦੇ ਨੂੰ ਸਜ਼ਾ ਨਹੀਂ ਮਿਲਦੀ। ਸਾਨੂੰ ਜਿੱਥੇ ਮਰਜ਼ੀ ਜਾਣਾ ਪੈ ਜਾਵੇ, ਅਸੀਂ ਉੱਥੇ ਵੀ ਇਹ ਲੜਾਈ ਲੜਾਂਗੇ।
ਬਹੁਤ ਜ਼ਿਆਦਾ।
ਕੀ ਮੰਗ ਕਰਦੇ ਹੋ ਬੇਟਾ ਵੀ ਕਿੱਦਾਂ ਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਜਿਹੜਾ ਬੰਦੇ ਨੂੰ?
ਪਹਿਲਾਂ ਤਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਾਂ ਉਹਦਾ ਹਰਵੀਰ ਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ ਵਾ। ਤੇ ਉਸ ਤੋਂ ਬਾਅਦ ਉਹਨੂੰ ਫਾਂਸੀ ਦਿੱਤੀ ਜਾਵੇ।
ਤਾਂ ਕਿ ਹੋਰ ਕਿਸੇ ਬੱਚੇ ਨਾਲ ਨਾ ਹੋਵੇ।
ਤਾਂ ਕਿ ਹੋਰ ਕਿਸੇ ਨਾਲ ਬੱਚੇ ਨਾਲ ਨਹੀਂ ਹੋਵੇ ਇੱਦਾਂ, ਜਿੱਦਾਂ ਮੇਰਾ ਅੱਜ ਭਰਾ ਨਾਲ ਹੋਈ ਆ।
ਦੇਖੋ ਜੀ, ਪ੍ਰਸ਼ਾਸਨ ਤੋਂ ਤਾਂ ਸਾਡੀ ਇਹੀ ਮੰਗ ਆ ਜੀ, ਸਾਡੀ ਪਿੰਡ ਵਾਸੀਆਂ ਦੀ, ਫੈਮਿਲੀ ਦੀ ਤੇ ਇਲਾਕਾ ਵਾਸੀਆਂ ਦੀ ਤੇ ਮਹਿਜ ਸਾਰੇ ਇੰਡੋ ਸੌਰੀ ਹਿੰਦੁਸਤਾਨ ਦੇ, ਇਹ ਜਿਹੜਾ ਦਰਿੰਦਾ ਆ ਜੀ, ਇਹਨੂੰ ਜਲਦ ਤੋਂ ਜਲਦ ਜਿਹੜੀ ਆ ਇਹ ਮੌਤ ਦੀ ਸਜ਼ਾ ਦਿੱਤੀ ਜਾਵੇ ਜੀ। ਇਸ ਕੇਸ ਨੂੰ ਫਾਸਟ ਟਰੈਕ ਦੇ ਵਿੱਚ ਰੱਖ ਕੇ ਜਿਹੜਾ ਇਹ ਮਤਲਬ ਇਸ ਦਰਿੰਦਾ ਆ ਜਿਹੜਾ ਜੀ, ਇਹਦੀ ਸਾਨੂੰ ਜਿੱਦਾਂ ਖਬਰ ਹੋਣੀ ਚਾਹੀਦੀ ਆ ਜੀ, ਇਹ ਇਹਨੂੰ ਜਿਹੜੀ ਆ ਸਜ਼ਾਏ ਮੌਤ ਜਿਹੜੀ ਆ ਹੋ ਗਈ ਆ ਜੀ।
ਹੋਰ ਮੇਰੇ ਤੋਂ ਬੋਲ ਨਹੀਂ ਹੁੰਦਾ ਹੈਗਾ। ਬਸ ਇਹੀ ਕਹਿਣਾ ਚਾਹੁੰਦੀ ਹਾਂ, ਉਹਨੂੰ ਫਾਂਸੀ ਦਿੱਤੀ ਜਾਵੇ, ਚੌਂਕ 'ਚ ਖੜ੍ਹ ਕੇ ਫਾਂਸੀ ਦਿੱਤੀ ਜਾਵੇ। ਅਸੀਂ ਇੱਕ ਵਾਰੀ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਸਾਡੇ ਬੱਚੇ ਦਾ ਕੀ ਕਸੂਰ ਸੀਗਾ। ਬਸ ਹੋਰ ਨਹੀਂ ਕੁਛ ਕਹਿਣਾ ਚਾਹੁੰਦੀ, ਤਾਂ ਕਿ ਇਹ ਕਿ ਹੋਰ ਕਿਸੇ ਬੱਚੇ ਨਾਲ ਇੱਦਾਂ ਨਾ ਹੋਵੇ।
ਕਦੇ ਤੁਹਾਡੇ ਪਰਿਵਾਰ ਦੇ ਨੇੜੇ ਪਹਿਲਾਂ ਕਦੇ ਆਇਆ ਉਹ?
ਨਹੀਂ ਬਸ ਕਦੇ ਨਹੀਂ ਅਸੀਂ ਦੇਖਿਆ ਉਹਨੂੰ, ਬਸ ਕਦੇ ਵੀ ਨਹੀਂ ਦੇਖਿਆ ਉਹਨੂੰ।